ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਆਸ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਕਲਾਸ ਪ੍ਰਿੰਸੀਪਲ ਤੇਜਾ ਸਿੰਘ ਜੀ ਦੇ ਨਾਲ ਸੰਬੰਧਿਤ ਹੈ। ਮਹੱਤਵਪੂਰਨ ਪ੍ਰਸ਼ਨ E T T ਉਨਾਹਠ ਚੁਰਾਨਵੇਂ ਵਾਸਤੇ, ਇਸ ਤੋਂ ਇਲਾਵਾ master cadre ਵਾਸਤੇ ਵੀ ਬਹੁਤ ਹੈਲਪਫੁਲ ਕਲਾਸ ਹੈ। ਆਪ ਦੇਖੋ, ਦੋਸਤਾਂ ਦੇ ਨਾਲ ਸਾਂਝੀ ਵੀ ਜ਼ਰੂਰ ਕਰੋ। ਅੱਜ ਦੀ ਕਲਾਸ ਦੇ ਵਿੱਚ ਅਸੀਂ ਪ੍ਰਿੰਸੀਪਲ ਤੇਜਾ ਸਿੰਘ ਜੀ ਦੇ ਜੀਵਨ ਤੇ ਰਚਨਾ ਦੇ ਨਾਲ ਸੰਬੰਧਿਤ ਬਹੁਤ ਜ਼ਰੂਰੀ ਵੀਹ ਸਵਾਲ ਲੈ ਕੇ ਆਏ ਹਾਂ। ਉਮੀਦ ਹੈ ਕਿ ਤੁਸੀਂ ਪਹਿਲੀਆਂ ਕਲਾਸਾਂ ਦੀ ਤਰ੍ਹਾਂ ਇਸ ਨੂੰ ਵੀ ਢੇਰ ਪਿਆਰ ਦਿਓਗੇ। ਬਿਨਾਂ ਕਿਸੇ ਦੇਰੀ ਤੋਂ ਵਧਦੇ ਹਾਂ ਜੀ ਕਲਾਸ ਵੱਲ। ਪਹਿਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ। ਪ੍ਰਿੰਸੀਪਲ ਤੇਜਾ ਸਿੰਘ ਦਾ ਜੀਵਨ ਕਾਲ ਕਿਹੜਾ ਹੈ? ਪ੍ਰਿੰਸੀਪਲ ਤੇਜਾ ਸਿੰਘ ਦਾ ਜੀਵਨ ਕਾਲ ਕਿਹੜਾ ਹੈ? ਇਹ ਉਹ ਸਵਾਲ ਨੇ ਜਿਹੜੇ ਤੁਹਾਨੂੰ ਦੋਸਤੋ ਪੇਪਰ ਦੇ ਵਿੱਚ ਪੁੱਛੇ ਜਾ ਸਕਦੇ ਹਨ। ਅਠਾਰਾਂ ਸੌ ਪਚਾਨਵੇਂ ਉੱਨੀ ਸੌ ਬਵੰਜਾ, ਅਠਾਰਾਂ ਸੌ ਬਹੱਤਰ ਉੱਨੀ ਸੌ ਸਤਵੰਜਾ, ਅਠਾਰਾਂ ਸੌ ਬਹੱਤਰ ਉੱਨੀ ਸੌ ਚੁਰੰਜਾ। ਐਕਚੁਅਲੀ ਦੂਸਰੇ ਵਾਲਾ ਅਠਾਰਾਂ ਸੌ ਛਿਹੱਤਰ ਹੈ, ਹਮਾਰਾ ਅਠਾਰਾਂ ਸੌ ਛਿਹੱਤਰ ਹੈ। ਤੀਸਰਾ ਹੈ ਅਠਾਰਾਂ ਸੌ ਪਚਾਨਵੇਂ ਉੱਨੀ ਸੌ ਅਠਵੰਜਾ। ਚਾਰ ਆਪਸ਼ਨਾਂ ਜੀ ਤੁਹਾਡੀ ਸਕਰੀਨ ਤੇ, ਜੋ ਤੁਹਾਨੂੰ ਠੀਕ ਲੱਗਦਾ ਉੱਤਰ ਦੇ ਦਿਓ। ਪ੍ਰਿੰਸੀਪਲ ਤੇਜਾ ਸਿੰਘ ਜੀ ਦਾ ਜਨਮ ਸਹੀ ਜਿਹੜੀ ਤਰੀਕ ਹੈ ਅਠਾਰਾਂ ਸੌ ਪਚਾਨਵੇਂ ਉੱਨੀ ਸੌ ਅਠਵੰਜਾ। ਸੱਸਾ ਆਪਸ਼ਨ ਬਿਲਕੁਲ ਠੀਕ ਹੈ। ਡੀ ਆਪਸ਼ਨ ਦੇ ਨਾਲ ਜਿਹੜੇ ਸਟੂਡੈਂਟਸ ਗਏ ਨੇ ਉਹਨਾਂ ਦਾ ਬਿਲਕੁਲ ਠੀਕ ਹੈ। ਪ੍ਰਿੰਸੀਪਲ ਤੇਜਾ ਸਿੰਘ ਜੀ ਬਾਰੇ ਮਸ਼ਹੂਰ ਹੈ ਕਿ ਪੱਗ ਬੰਨ੍ਹਦਾ ਚਿਣ ਚਿਣ ਕੇ ਤੇ ਲਿਖਦਾ ਪੁਣ ਪੁਣ ਕੇ। ਹਾਂਜੀ, ਸਵਾਲ ਨੰਬਰ ਦੋ, ਕਿਹੜੀ ਪੁਸਤਕ ਤੇਜਾ ਸਿੰਘ ਜੀ ਦੇ ਨਿਬੰਧ ਸੰਗ੍ਰਹਿਾਂ ਦੀ ਨਹੀਂ ਹੈ? ਨਵੀਆਂ ਸੋਚਾਂ, ਸਹਿਜ ਸੁਭਾਅ, ਆਰਸੀ ਤੇ ਸਾਹਿਤ ਦਰਸ਼ਨ। ਪਿਛਲੀ ਵਾਰ ਵੀ ਇਹ ਸਵਾਲ ਆ ਚੁੱਕਿਆ ਤੁਹਾਨੂੰ ਉਨਾਹਠ ਚੁਰਾਨਵੇਂ ਪੇਪਰ ਦੇ ਵਿੱਚ। ਸਵਾਲ ਇਦਾਂ ਹੀ ਸੀਗਾ, ਪਰ ਆਪਸ਼ਨਾਂ ਥੋੜ੍ਹੀਆਂ ਜਿਹੀਆਂ ਚੇਂਜ ਸੀ। ਇਸ ਸਵਾਲ ਦੀਆਂ ਆਪਸ਼ਨਾਂ ਮੈਂ ਥੋੜ੍ਹੀਆਂ ਜਿਹੀਆਂ ਚੇਂਜ ਕਰ ਦਿੱਤੀਆਂ। ਉਹਦੇ ਵਿੱਚ ਤੀਜੀ ਕਿਤਾਬ ਉਹਨਾਂ ਦੀ, ਚੌਥੀ ਕਿਤਾਬ ਉਹਨਾਂ ਦੀ ਨਹੀਂ ਸੀ, ਮੈਂ ਹੁਣ ਇੱਥੇ ਉਹਨਾਂ ਦੀ ਰੱਖ ਲਈ। ਕਿਹੜੀ ਪੁਸਤਕ ਤੇਜਾ ਸਿੰਘ ਜੀ ਦੇ ਨਿਬੰਧ ਸੰਗ੍ਰਹਿਾਂ ਦੀ ਨਹੀਂ ਹੈ? ਇੱਦਾਂ ਦਾ ਸਵਾਲ ਤੁਹਾਨੂੰ ਪੇਪਰ ਦੇ ਵਿੱਚ ਆ ਸਕਦਾ ਹੈ, ਪੁੱਛਿਆ ਜਾ ਸਕਦਾ ਹੈ। ਇਹ ਜਿਹੜੇ ਐਮ ਸੀ ਕਿਊਜ਼ ਲਾਉਣੇ ਆ, ਇਹਨਾਂ ਦਾ ਮਤਲਬ ਸਿਰਫ ਇਹੀ ਹੁੰਦਾ ਕਿ ਅਸੀਂ ਪੇਪਰ ਵਾਸਤੇ ਤਿਆਰ ਹੋਈਏ। ਇੱਦਾਂ ਦੇ ਸਵਾਲ ਤੁਹਾਨੂੰ ਪੇਪਰ 'ਚ ਵੇਖਣ ਨੂੰ ਮਿਲ ਸਕਦੇ ਆ। ਅਸੀਂ ਉਹਦੇ ਵਰਗੇ ਸਵਾਲ ਹੋਰ ਕਿਵੇਂ ਪੜ੍ਹਨੇ, ਕਿਵੇਂ ਬਣਾਉਣੇ ਆ, ਇੱਥੋਂ ਅਸੀਂ ਸਿੱਖਦੇ ਹਾਂ।
ਤੋ ਇਹਦਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨਵੀਆਂ ਸੋਚਾਂ, ਸਹਿਜ ਸੁਭਾਅ ਤੇ ਸਾਹਿਤ ਦਰਸ਼ਨ ਤਿੰਨੇ ਉਹਨਾਂ ਦੇ ਨਿਬੰਧ ਸੰਗ੍ਰਹਿ ਨੇ। ਆਰਸੀ ਉਹਨਾਂ ਦੀ ਸਵੈ ਜੀਵਨੀ ਹੈ, ਇਸ ਕਰਕੇ ਈਡੀ ਆਪਸ਼ਨ ਆਰਸੀ ਬਿਲਕੁਲ ਠੀਕ ਹੈ। ਸਵਾਲ ਨੰਬਰ ਤਿੰਨ, ਪੰਜਾਬੀ ਵਿੱਚ ਕਿਵੇਂ ਲਿਖੀਏ ਕਿਤਾਬ ਦਾ ਕਰਤਾ ਕੌਣ ਹੈ? ਇੱਥੇ ਸਵਾਲ ਜ਼ਰੂਰ ਤੁਹਾਨੂੰ ਸੌਖਾ ਲੱਗੂਗਾ, ਕਿਉਂਕਿ ਆਪਾਂ ਇਸ ਵਾਰੇ ਸਾਰੇ ਸਵਾਲ ਪ੍ਰਿੰਸੀਪਲ ਤੇਜਾ ਸਿੰਘ ਜੀ ਦੇ ਨਾਮ ਹੇਠ ਪੜ੍ਹ ਰਹੇ। ਹੁਣ ਤਾਂ ਪਤਾ ਹੀ ਆ ਕਿ ਪ੍ਰਿੰਸੀਪਲ ਤੇਜਾ ਸਿੰਘ ਜੀ ਨਾਲ ਸੰਬੰਧਿਤ ਸਵਾਲ ਹੋ ਸਕਦਾ ਹੈ, ਪਰ ਅੱਗੇ ਜਾ ਕੇ ਐਜ it as ਇਦਾਂ ਹੀ ਸਵਾਲ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ। ਸੋ ਪੇਪਰ ਵਾਸਤੇ ਤੁਸੀਂ ਸਾਰੇ ਰੈਡੀ ਰਹਿਣਾ। ਪੰਜਾਬੀ ਦੇ ਵਿੱਚ ਟਕਸਾਲੀ ਨਿਬੰਧ ਲਿਖਣ ਵਾਲਾ, ਭਾਸ਼ਾ ਦੇ ਪੱਖ ਤੋਂ ਬੜਾ ਸ਼ੁੱਧ ਲਿਖਣ ਵਾਲਾ ਪ੍ਰਿੰਸੀਪਲ ਤੇਜਾ ਸਿੰਘ ਮੰਨਿਆ ਜਾਂਦਾ। ਉਹਨਾਂ ਦੀ ਵਾਰਤਕ ਪੱਛਮ ਤੋਂ ਪ੍ਰਭਾਵਿਤ ਸੀ। ਇਸ ਦੀ ਥਿਊਰੀ ਜ਼ਰੂਰ ਪੜ੍ਹ ਲਿਓ। ਤੋ ਪ੍ਰਿੰਸੀਪਲ ਸੁਜਾਨ ਸਿੰਘ, ਪ੍ਰਿੰਸੀਪਲ ਸੰਤ ਸਿੰਘ ਸੇਖੋਂ, ਨਰਿੰਦਰ ਕਪੂਰ, ਇਹਨਾਂ ਚੋਂ ਕੋਈ ਨਹੀਂ। ਸੱਸਾ ਆਪਸ਼ਨ ਦੇ ਨਾਲ ਜਾਵਾਂਗੇ, ਥਰਡ ਦਾ ਸੱਸਾ। ਪਿਛਲੇ ਕੱਲ ਦੀ ਵੀਡੀਓ ਦੇ ਵਿੱਚ ਕੋਮਲ ਤਾਲਵੀ ਬਾਰੇ ਆਪਸ਼ਨ ਨਾਈਨਥ ਉੱਨੀ ਨੰਬਰ ਕੁਐਸਚਨ ਦੀ ਗਲਤ ਹੋ ਗਈ ਸੀ, ਉਹ ਤੁਸੀਂ ਦੇਖ ਲੈਣਾ, ਉਹਦੇ 'ਚ ਸੱਸਾ ਆਪਸ਼ਨ ਠੀਕ ਹੈ। ਵਾਰ-ਵਾਰ ਸਟੂਡੈਂਟਸ ਕਮੈਂਟ ਕਰ ਰਹੇ ਸੀ। ਇਹਦੇ ਤੋਂ ਤਾਂ ਦੋ ਗੱਲਾਂ ਕਲੀਅਰ ਹੁੰਦੀਆਂ। ਪਹਿਲੀ ਕਿ ਤੁਹਾਨੂੰ ਤੁਹਾਡੀ ਬਹੁਤ ਵਧੀਆ ਤਿਆਰੀ ਹੈ, ਤੁਹਾਨੂੰ ਚੀਜ਼ਾਂ ਦਾ ਪਤਾ ਵੀ ਕਿੱਥੇ ਗਲਤ ਹੈ ਕਿੱਥੇ ਨਹੀਂ। ਦੂਸਰੀ, ਤੁਸੀਂ ਇਸ ਬਹਾਨੇ ਕਮੈਂਟ ਤਾਂ ਕਰਦੇ ਹੋ। ਤੀਸਰਾ ਕਿ ਤੁਸੀਂ ਐਪਰੀਸ਼ੀਏਟ ਕਰਦੇ ਹੋ, ਜਿੱਥੇ ਸਹੀ ਹੈ ਸਹੀ ਹੈ, ਪਰ ਜਿੱਥੇ ਗਲਤ ਹੋ ਜਾਏ ਨਾ ਇੱਕ ਨਾਲ ਦੀ ਨਾਲ ਸਾਰੇ ਹੀ ਕਮੈਂਟ ਕਰਨਗੇ ਵੀ ਹਾਂ ਜੀ ਇਹ ਗਲਤੀ ਹੋ ਗਈ। ਪ੍ਰੀਤਮ ਸਿੰਘ ਸੁਭਾਅ, ਪ੍ਰੀਤਮ ਸਿੰਘ ਦਾ ਸੁਭਾਅ ਤੇਜਾ ਸਿੰਘ ਜੀ ਦੀ ਕਿਹੋ ਜਿਹੀ ਰਚਨਾ ਹੈ? ਸੰਸਮਰਨ ਹੈ, ਨਿਬੰਧ ਹੈ, ਕਹਾਣੀ ਹੈ, ਜੀਵਨੀ ਅੰਸ਼ ਹੈ। ਲਓ ਜੀ, ਇਹ ਸਵਾਲ ਬੜਾ ਪਿਆਰਾ ਬਣਿਆ। ਇਹ ਆਪਣੇ ਆਪ ਦੇ ਬਣਾਏ ਹੋਏ ਸਵਾਲ ਹੈ, ਫਰੈਸ਼ ਫਰੈਸ਼। ਜੇ ਅੱਜ ਹੀ ਮੈਂ ਇਹਨਾਂ ਨੂੰ ਬਣਾਇਆ, ਫਿਰ ਮੈਂ ਟਾਈਪ ਕਰਵਾ ਕੇ ਤੁਹਾਡੇ ਸਾਹਮਣੇ ਲਿਆਂਦਾ। ਸੋ ਮਿਹਨਤ ਤਾਂ ਲੱਗਦੀ ਹੈ ਨਾ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਆਉਣ ਵਾਲੇ ਸਮੇਂ 'ਚ ਇੱਦਾਂ ਹੀ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਰਵਾਂ, ਸੇਵਾ ਕਰਦਾ ਕਰਦੇ ਰਹੀਏ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਜਿੰਦਾਬਾਦ। ਪ੍ਰੀਤਮ ਸਿੰਘ ਦਾ ਸੁਭਾਅ ਤੇਜਾ ਸਿੰਘ ਦੀ ਕਿਹੋ ਜਿਹੀ ਸਾਹਿਤ ਰਚਨਾ ਹੈ? ਸੰਸਮਰਨ ਨਹੀਂ ਹੈ, ਕਹਾਣੀ ਨਹੀਂ ਹੈ, ਜੀਵਨ ਅੰਸ਼ ਨਹੀਂ ਹੈ। ਤੇ ਜਿਨ੍ਹਾਂ ਨੇ ਨਿਬੰਧ ਲਾਇਆ ਉਹਨਾਂ ਦਾ ਬਿਲਕੁਲ ਠੀਕ ਹੈ। ਫੋਰਥ ਦਾ ਐੜਾ। ਇਸ ਇਦਾਂ ਦਾ ਸਵਾਲ ਪੇਪਰ 'ਚ ਤੁਹਾਨੂੰ ਆ ਸਕਦਾ ਹੈ। ਹਲਕੇ ਫੁਲਕੇ ਨਿਬੰਧ ਲਿਖਣ ਵਾਲਾ ਨਿਬੰਧਕਾਰ ਕਿਹੜਾ ਹੈ? ਗੁਰਬਖਸ਼ ਸਿੰਘ ਪ੍ਰੀਤਲੜੀ, ਤੇਜਾ ਸਿੰਘ, ਪੂਰਨ ਸਿੰਘ ਐਂਡ ਬਲਰਾਜ ਸਾਹਨੀ। ਆ ਜਾਓ ਜੀ। ਹਲਕੇ ਫੁਲਕੇ ਨਿਬੰਧ ਜਾਂ ਇਹ ਕਹ ਲਓ ਹਲਕੇ ਫੁਲਕੇ ਆਮ ਸਧਾਰਨ ਵਿਸ਼ਿਆਂ ਤੇ ਲਿਖਣ ਵਾਲਾ, ਆਮ ਸਧਾਰਨ ਜਿਹੜੇ ਵਿਸ਼ੇ ਸੀ ਉਹਨਾਂ ਦੇ ਉੱਤੇ ਲਿਖਣ ਵਾਲਾ ਕਿਹੜਾ ਲੇਖਕ ਹੈ?
ਠੀਕ ਹੈ ਜੀ, ਦੱਸੋ ਜੀ। ਆਮ ਸਧਾਰਨ ਵਿੱਚ ਜਿਵੇਂ ਗੁਸਲਖਾਨਾ ਹੋ ਗਿਆ, ਹੈ ਨਾ, ਹੱਸਣਾ ਤੇ ਕੂਕਣਾ, ਨਵੀਆਂ ਸੋਚਾਂ, ਤੇਜਾ ਸਿੰਘ। ਸਵਾਲ ਨੰਬਰ ਪੰਜ ਦਾ ਐੜਾ। ਸਵਾਲ ਨੰਬਰ ਛੇ, ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਕਿਸ ਜ਼ਿਲ੍ਹੇ ਵਿੱਚ ਹੋਇਆ? ਜ਼ਿਲ੍ਹੇ ਵਾਲਾ ਇੱਕ ਅੱਧਾ ਸਵਾਲ ਤੁਹਾਨੂੰ ਪੇਪਰ 'ਚ ਆ ਸਕਦਾ, ਤਿਆਰੀ ਕਰ ਲਿਓ। ਲੇਖਕਾਂ ਦੇ ਨਾਮ ਹੇਠ ਜ਼ਿਲ੍ਹੇ ਵਾਲਾ ਪੇਪਰ ਆ ਸਕਦਾ ਹੈ। ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਸ਼ੇਖੂਪੁਰਾ, ਰਾਵਲਪਿੰਡੀ, ਅੰਮ੍ਰਿਤਸਰ ਸਾਹਿਬ ਤੇ ਮੁਲਤਾਨ। ਸਵਾਲ ਨੰਬਰ ਛੇ, ਤੇਜਾ ਸਿੰਘ ਜੀ ਦਾ ਜਨਮ ਕਿਸ ਜ਼ਿਲ੍ਹੇ ਵਿੱਚ ਹੋਇਆ? ਹੁਣ ਸਾਰੇ ਦੋਸਤ ਜਿੰਨੇ ਵੀ ਤੁਸੀਂ ਜੁੜੇ ਹੋ, ਕਮੈਂਟ ਕਰ ਦਿਓ ਕਿ ਉਹਨਾਂ ਦਾ ਜਨਮ ਕਿਸ ਪਿੰਡ ਵਿੱਚ ਹੋਇਆ। ਠੀਕ ਹੈ, ਪਿੰਡ ਕਿਹੜਾ ਹੈ ਉਹ ਵੀ ਦੱਸ ਦਿਓ। ਜੇ ਕਿਸੇ ਨੂੰ ਮਾਤਾ ਪਿਤਾ ਦੇ ਨੇਮ ਉਹਨਾਂ ਦਾ ਪਤਾ ਹੈ ਉਹ ਵੀ ਦੱਸ ਦਿਓ। ਹਾਂਜੀ, ਰਾਵਲਪਿੰਡੀ, ਰਾਵਲਪਿੰਡੀ ਦੇ ਸਨ ਉਹ ਪ੍ਰਿੰਸੀਪਲ ਤੇਜਾ ਸਿੰਘ ਜੀ, ਰਾਵਲਪਿੰਡੀ ਜ਼ਿਲ੍ਹੇ 'ਚ। ਸਵਾਲ ਨੰਬਰ ਸੱਤ, ਪ੍ਰਿੰਸੀਪਲ ਤੇਜਾ ਸਿੰਘ ਦੀ ਨਿਬੰਧਕਾਰੀ ਉੱਪਰ ਕਿਸ ਦਾ ਪ੍ਰਭਾਵ ਹੈ? ਸਵਾਲ ਇਹ ਵੀ ਪਿਆਰਾ ਹੈ। ਅੰਗਰੇਜ਼ੀ ਸਾਹਿਤ ਦਾ, ਸਿੱਖ ਵਿਚਾਰਧਾਰਾ ਦਾ, ਆਮ ਜਾਣਕਾਰੀ, ਸਾਰੇ ਹੀ ਠੀਕ। ਸਵਾਲ ਧਿਆਨ ਨਾਲ ਪੜ੍ਹ ਕੇ ਉੱਤਰ ਦੇਣਾ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ master cadre ਦੀ ਤਿਆਰੀ ਵਾਸਤੇ, ਲੈਕਚਰਰ ਕੇਡਰ ਦੀ ਤਿਆਰੀ ਲਈ ਕਿਹੜੀਆਂ ਬੁੱਕਸ ਪੜ੍ਹੀਏ? ਇੱਕ ਸਾਡੇ ਸਟੂਡੈਂਟ ਨੇ ਇਹ ਕੀਤਾ ਸੀ ਕਿ ਅਸਿਸਟੈਂਟ ਪ੍ਰੋਫੈਸਰ ਦੀ ਤਿਆਰੀ ਲਈ ਕਿਹੜੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ। ਤੁਸੀਂ ਦਿੱਤੇ ਹੋਏ ਨੰਬਰ ਤੇ WhatsApp message ਛੱਡ ਦਿਓ, ਮੈਂ ਉਹਦਾ ਸਮਾਂ ਲੱਗੇ ਤਾਂ ਉੱਤਰ ਦੇ ਦਾਂਗਾ। ਤੇਜਾ ਸਿੰਘ ਦੀ ਨਿਬੰਧਕਾਰੀ ਉੱਪਰ ਕਿਸ ਦਾ ਪ੍ਰਭਾਵ ਹੈ? ਸਾਰੇ ਠੀਕ ਹੈ। ਹੁਣ ਇੱਥੇ ਸਿੱਖ ਵਿਚਾਰਧਾਰਾ ਦਾ ਤਾਂ, ਅੰਗਰੇਜ਼ੀ ਸਾਹਿਤ ਦਾ ਤਾਂ ਆਪਾਂ ਨੂੰ ਪਤਾ ਵੀ ਉੱਥੋਂ ਇੰਨੇ ਇਹ ਪ੍ਰਭਾਵਿਤ ਹੋਏ। ਆਮ ਜਾਣਕਾਰੀ ਤੋਂ ਭਾਵ ਹੈ ਜਿਹੜੀ ਆਮ ਜਿਹੜੀ ਨੌਲੇਜ ਹੁੰਦੀ ਹੈ ਨਾ, ਉਸ ਦਾ ਵੀ ਉਹਨੂੰ ਵੀ ਉਹਨਾਂ ਨੇ ਰਿਲੇਟ ਕਰਕੇ ਫਿਰ ਲਿਖਿਆ। ਉਹ ਤਾਂ ਹਰ ਲੇਖਕ ਹੀ ਕਰਦਾ ਤੇ ਇਹ ਵੀ ਕਰਦੇ ਆ। ਸੋ ਸੱਸਾ ਆਪਸ਼ਨ ਤਾਂ ਮੈਂ ਇਸ ਤਰ੍ਹਾਂ ਬਣਾਇਆ। ਉੱਪਰਲੇ ਦੋ ਤਾਂ ਬਹੁਤ ਸਟਰੋਂਗ ਹੈ, ਉਹ ਤਾਂ ਤੁਸੀਂ ਕਰਨੇ ਹੀ ਕਰਨੇ ਆ। ਸਵਾਲ ਹੈ ਜੀ, Guru Nanak and his mission ਕਿਤਾਬ ਦਾ ਕਰਤਾ ਦੱਸਣਾ ਹੈ। ਗੁਰਬਖਸ਼ ਸਿੰਘ ਪ੍ਰੀਤਲੜੀ, ਤੇਜਾ ਸਿੰਘ, ਪੂਰਨ ਸਿੰਘ, ਬਲਰਾਜ ਸਾਹਨੀ। ਇੱਕ ਸਵਾਲ ਇਹਨਾਂ ਦਾ ਹੋਰ ਬਣਦਾ ਸੀ ਜਿਹੜਾ ਮੇਰੇ ਤੋਂ ਬਣਿਆ ਨਹੀਂ, ਮੈਂ ਬਣਾਉਂਗਾ, ਕਿ ਪ੍ਰਿੰਸੀਪਲ ਸਾਹਿਬ ਨੇ ਕਿੰਨੀਆਂ ਭਾਸ਼ਾਵਾਂ ਵਿੱਚ ਸਾਹਿਤ ਰਚਨਾ ਕੀਤੀ? ਇਹ ਵੀ ਇੱਕ ਸਵਾਲ ਹੈ। ਸਾਹਿਤ ਰਚਨਾ ਕਿੰਨੀਆਂ ਭਾਸ਼ਾਵਾਂ 'ਚ ਕੀਤੀ, ਭਾਸ਼ਾਵਾਂ ਕਿੰਨੀਆਂ ਵਰਤੀ, ਹੈ ਨਾ। Guru Nanak and his mission ਕਿਤਾਬ ਦਾ ਕਰਤਾ ਪ੍ਰਿੰਸੀਪਲ ਤੇਜਾ ਸਿੰਘ। ਗੁਰੂ ਨਾਨਕ ਸਾਹਿਬ ਜੀ ਦੇ ਜੋ ਸਿਧਾਂਤ ਹੈ, ਸਿੱਖ ਸਿਧਾਂਤ ਹੈ, ਗੁਰੂ ਸਾਹਿਬ ਦਾ ਜੋ ਮੁਕੱਦਸ ਫਲਸਫਾ ਹੈ, ਉਹਦੇ ਉੱਪਰ ਪ੍ਰਿੰਸੀਪਲ ਸਾਹਿਬ ਦਾ ਇਹ ਛੋਟੀ ਕਿਤਾਬ ਲਿਖੀ ਹੋਈ ਹੈ ਸ਼ੁਰੂਆਤ ਦੇ ਵਿੱਚ। ਸਵਾਲ ਨੰਬਰ ਨੌ, ਪ੍ਰਿੰਸੀਪਲ ਤੇਜਾ ਸਿੰਘ ਜੀ ਕਿਸ ਪੜਾਅ ਦੇ ਨਿਬੰਧਕਾਰ ਹਨ? ਪਹਿਲਾ, ਦੂਜਾ, ਤੀਜਾ, ਚੌਥਾ।
ਪੜਾਅ ਵਿਚਾਰਧਾਰਾ ਨੂੰ ਮੁੱਖ ਰੱਖ ਕੇ, ਸਾਹਿਤਕਾਰਾਂ ਦੀਆਂ ਪੀੜ੍ਹੀਆਂ ਨੂੰ ਮੁੱਖ ਰੱਖ ਕੇ ਬਣਾਏ ਜਾਂਦੇ ਆ ਕਿ ਉਸ ਵੇਲੇ 'ਚ ਕਿਹੜੀ ਵਿਚਾਰਧਾਰਾ ਚੱਲ ਰਹੀ ਸੀ, ਕਿਸ ਵਿਚਾਰਧਾਰਾ ਅਨੁਸਾਰ ਲੇਖਕ ਲਿਖ ਰਹੇ ਸੀ। ਤੋ ਪ੍ਰਿੰਸੀਪਲ ਤੇਜਾ ਸਿੰਘ ਦਾ ਕਿਹੜਾ ਪੜਾਅ, ਬਹੁਤ ਇੰਪੋਰਟੈਂਟ ਸਵਾਲ ਹੈ, ਤੁਹਾਨੂੰ ਪੇਪਰ ਦੇ ਵਿੱਚ ਐਜ it as ਪੁੱਛਿਆ ਜਾ ਸਕਦਾ ਹੈ। ਜਿਸ ਨੇ ਇਦਾਂ ਦੇ ਸਵਾਲ ਪੜ੍ਹ ਕੇ ਆਪਣੇ ਪੇਪਰ ਦੀ ਤਿਆਰੀ ਕਰਨੀ ਹੈ ਵਧੀਆ, ਉਹਨਾਂ ਵਾਸਤੇ ਮੈਂ ਪ੍ਰਸ਼ਨ ਲੜੀ ਤਿਆਰ ਕਰ ਰਿਹਾ, ਵਧੀਆ ਸਵਾਲ ਜਿਹੜੇ ਤੁਹਾਨੂੰ ਪੇਪਰ 'ਚ ਬਹੁਤ ਹੈਲਪ ਕਰਨਗੇ, ਸਿੱਧੇ ਪੇਪਰ ਵਾਲੇ ਹੋਣਗੇ, ਤੁਹਾਨੂੰ ਪਤਾ ਹੀ ਹੈ। ਇਹ ਜਿਹੜੇ ਇਹਨਾਂ ਤੋਂ ਇਲਾਵਾ ਵੀ ਹੋਰ ਵਧੀਆ ਸਵਾਲ, ਤੇ ਉਹਦੇ ਵਾਸਤੇ ਵੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਐੜੇ ਦਾ ਨੌਵੇਂ ਦਾ ਐੜਾ ਦੂਜਾ ਪੜਾਅ ਬਿਲਕੁਲ ਠੀਕ ਹੈ। ਸਵਾਲ ਨੰਬਰ ਦਸ, ਤੇਜਾ ਸਿੰਘ ਨੇ ਕਿੰਨੀਆਂ ਕਿਤਾਬਾਂ, ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਕਿੰਨੀਆਂ ਕਿਤਾਬਾਂ ਦੀ ਭੂਮਿਕਾ ਲਿਖੀ? ਵੀਹ, ਅਠਾਰਾਂ, ਬਾਈ, ਪੱਚੀ। ਇਹ ਉਹਨਾਂ ਵਾਸਤੇ ਬੜਾ ਇੱਕ ਅਲੱਗ ਉਹਨਾਂ ਦਾ ਦੇਣ ਰਹੀ ਹੈ ਪੰਜਾਬੀ ਸਾਹਿਤ ਦੇ ਵਿੱਚ ਕਿ ਜਿਹੜੇ ਜਿਹੜੇ ਨਵੇਂ ਸਾਹਿਤਕਾਰ ਸੀ ਲਿਖ ਰਹੇ ਸੀਗੇ, ਕਿਉਂਕਿ ਇਹ ਐਜ ਟੀਚਰ ਅਧਿਆਪਕ ਕੰਮ ਕਰਦੇ ਸੀ, ਕਾਲਜਸ ਦੇ ਵਿੱਚ ਇਹਨਾਂ ਨੇ ਪੜ੍ਹਾਇਆ, ਫਿਰ ਇਹ ਸਾਹਿਤ ਵਿੱਚ ਰੁਚੀ ਸੀ, ਜਿਹੜੇ ਨਵੇਂ ਲਿਖਦੇ ਸੀ ਉਹਨਾਂ ਦਾ ਮੁੱਖ ਬੰਦ ਇਹਨਾਂ ਤੋਂ ਲਿਖਵਾਉਂਦੇ, ਇਹਨਾਂ ਨੇ ਕਦੀ ਮੋੜਿਆ ਨਹੀਂ, ਲਿਖਦੇ ਸੀਗੇ, ਭਾਵੇਂ ਰਚਨਾ ਹੌਲੀ ਹੁੰਦੀ ਪਰ ਉਸ ਨੂੰ ਲਿਖ ਕੇ ਤੇ ਹੌਸਲਾ ਅਫਜ਼ਾਈ ਕਰਦੇ ਕਿ ਆਉਣ ਵਾਲੇ ਸਮੇਂ 'ਚ ਤੂੰ ਹੋਰ ਵਧੀਆ ਲਿਖੇਂਗਾ। ਤੇ ਸੋ ਇਹ ਇਹਨਾਂ ਦੀ ਖੂਬੀ ਹੈ। ਤੇ ਇਹਨਾਂ ਨੇ ਬਾਈ ਕਿਤਾਬਾਂ ਦੀਆਂ ਭੂਮਿਕਾਵਾਂ ਲਿਖੀਆਂ, ਉਹ ਇੱਕ ਵੱਖਰੀ ਕਿਤਾਬ ਬਣਦੀ ਇਹਨਾਂ ਦੀ, ਬਾਈ ਭੂਮਿਕਾਵਾਂ ਦੀ ਇੱਕ ਵੱਖਰੀ ਹੀ ਕਿਤਾਬ ਬਣ ਸਕਦੀ ਹੈ ਕਿ ਜੋ ਉਹਨਾਂ ਨੇ ਉਹਦੇ ਵਿੱਚ ਆਪਣੇ ਵਿਚਾਰ ਲਿਖੇ। ਪ੍ਰਿੰਸੀਪਲ ਤੇਜਾ ਸਿੰਘ ਬਾਈ ਭੂਮਿਕਾਵਾਂ। ਸਵਾਲ ਨੰਬਰ ਗਿਆਰਾਂ, ਸਭ ਤੋਂ ਪਹਿਲਾਂ ਕਿਸ ਕਿਤਾਬ ਦਾ ਮੁੱਖ ਬੰਦ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਲਿਖਿਆ? ਪਹਿਲੀ ਵਾਰ ਜਿਹੜਾ ਉਹਨਾਂ ਨੇ ਲਿਖਿਆ ਸੀ ਚਰਨ ਸਿੰਘ ਸ਼ਹੀਦ, ਮੋਹਨ ਸਿੰਘ ਵੈਦ, ਹੀਰਾ ਸਿੰਘ ਦਰਦ, ਇਹਨਾਂ ਚੋਂ ਕੋਈ ਨਹੀਂ। ਇਹ ਸਾਰੇ ਇੱਕ ਹੀ ਸਮੇਂ ਦੇ ਲੇਖਕ ਨੇ। ਪ੍ਰਿੰਸੀਪਲ ਤੇਜਾ ਸਿੰਘ ਵੀ ਇਹਨਾਂ ਦੇ ਸਮਵਿੱਥ ਵਿਚਰੇ, ਉਧਰ ਭਾਈ ਕਾਹਨ ਸਿੰਘ ਨਾਭਾ ਲਾ ਸਕਦੇ। ਇਹ ਸਾਰੇ ਜਿੰਨੇ ਵੀ ਸੀਗੇ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਭਾਈ ਵੀਰ ਸਿੰਘ, ਡਾਕਟਰ ਬਲਬੀਰ ਸਿੰਘ, ਇੱਕ ਤਰ੍ਹਾਂ ਨਾਲ ਇਹ ਸਾਰੇ ਸਿੱਖ ਸਕਾਲਰ ਸੀ, ਉਸ ਸਮੇਂ ਦੇ ਵਿਦਵਾਨ ਸੀ ਤੇ ਐਕਟਿਵ ਵੀ ਸੀਗੇ। ਤੇ ਹੋਰ ਵੀ ਜਿਹੜੇ ਸਾਡੇ ਸਟੇਜੀ ਕਵੀ ਸੀ, ਵਿਧਾਤਾ ਸਿੰਘ ਤੀਰ ਵਰਗੇ, ਉਹ ਵੀ ਇਹਨਾਂ ਦੇ ਨਾਲ ਸੀ, ਯਾਨੀ ਇਕੱਠੇ। ਤੇ ਜਿਹੜਾ ਉਦੋਂ ਕੇਂਦਰ ਸੀ ਅੰਮ੍ਰਿਤਸਰ ਸਾਹਿਬ ਸੀਗਾ, ਉਦੋਂ ਪੰਜਾਬੀ ਲਿਟਰੇਚਰ ਦਾ ਕੇਂਦਰ ਅੰਮ੍ਰਿਤਸਰ ਸੀ ਔਰ ਦੂਜੇ ਬੰਨੇ ਰਾਜ ਗੋਰਿਆਂ ਦਾ ਸੀਗਾ। ਉਦੋਂ ਇਹ ਇਕੱਠੇ ਫਿਰ ਇਸ ਤਰ੍ਹਾਂ ਦੀਆਂ, ਅੱਛਾ ਉਦੋਂ ਫਿਰ ਸਿੱਖ ਪੁਨਰ ਜਾਗਰਤੀ ਦੀ ਲਹਿਰ ਵੀ ਚੱਲ ਰਹੀ ਸੀ ਸਿੰਘ ਸਭਾ ਦੇ ਅਧੀਨ, ਤੇ ਉਹਦੇ ਅੰਡਰ ਵੀ ਇਹ ਕੰਮ ਕਰਦੇ ਰਹੇ। ਔਰ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਅਕਾਲੀ ਲਹਿਰ ਦੇ ਵਿੱਚ ਬਕਾਇਦਾ ਭਾਗ ਵੀ ਲਿਆ। ਅਕਾਲੀ ਲਹਿਰ ਜਿਹੜੀ ਉਦੋਂ ਚੱਲੀ ਸੀ, ਹੁਣ ਵਾਲੀ ਅਕਾਲੀ ਲਹਿਰ ਨਹੀਂ, ਹੁਣ ਵਾਲੀ ਤਾਂ ਅਕਾਲੀ ਲਹਿਰ ਇੱਕ ਬੰਦੇ ਨਾਲ ਜੁੜ ਕੇ ਰਹਿ ਗਈ, ਉਦੋਂ ਜਿਹੜੀ ਪੰਥ ਦੀ ਹੁੰਦੀ ਸੀ ਸਾਰੀ। ਤੋ ਡਾਕਟਰ ਚਰਨ ਸਿੰਘ ਸ਼ਹੀਦ, ਮੋਹਨ ਸਿੰਘ ਵੈਦ, ਹੀਰਾ ਸਿੰਘ ਦਰਦ, ਤੇ ਕਿਤਾਬ ਸੀ ਦਰਦ ਸੁਨੇਹੇ। ਦਰਦ ਸੁਨੇਹੇ ਕਿਤਾਬ ਦਾ ਇਹਨਾਂ ਨੇ ਪਹਿਲੀ ਵਾਰ ਮੁੱਖ ਬੰਦ ਲਿਖਿਆ ਸੀਗਾ। ਸਵਾਲ ਨੰਬਰ ਬਾਰਾਂ, ਟਕਸਾਲੀ ਨਿਬੰਧ ਲਿਖਣ ਵਾਲਾ ਨਿਬੰਧਕਾਰ ਹੈ। ਟਕਸਾਲੀ, ਟਕਸਾਲੀ ਦਾ ਮਤਲਬ ਹੁੰਦਾ ਜਿਵੇਂ ਲਾਈਕ ਕਿਸੇ ਵੀ ਆਪਾਂ ਕਹਿੰਦੇ ਕਲਾਸੀਕਲ ਚੀਜ਼ ਹੈ, ਹਰ ਪਾਸੇ ਤੋਂ ਵਧੀਆ ਸੰਪੂਰਨ ਹੋਵੇ, ਜਿਹਦੇ 'ਚ ਕੋਈ ਕਮੀ ਨਾ ਹੋਵੇ, ਉਹ ਟਕਸਾਲੀ ਗੁਣਾਂ ਦੀ ਧਾਰਨੀ ਰਚਨਾ ਹੋਵੇ, ਉਹਨੂੰ ਟਕਸਾਲੀ ਨਿਬੰਧ, ਉਹਨੂੰ ਟਕਸਾਲੀ ਕਹਿ ਦਿੰਦੇ, ਜਿਵੇਂ ਆਪਾਂ ਟਕਸਾਲੀ ਭਾਸ਼ਾ ਨੂੰ ਕਹਿੰਦੇ ਆ, ਹਨਾ। ਇਸ ਤਰ੍ਹਾਂ ਪ੍ਰਿੰਸੀਪਲ ਤੇਜਾ ਸਿੰਘ, ਪ੍ਰੀਤਲੜੀ ਸਾਹਿਬ, ਪੂਰਨ ਸਿੰਘ, ਸਾਰੇ ਇੱਥੇ ਤਾਂ ਤੇਜਾ ਸਿੰਘ ਠੀਕ ਹੈ, ਪ੍ਰਿੰਸੀਪਲ ਤੇਜਾ ਸਿੰਘ ਜੀ ਠੀਕ ਹੈ। ਅੱਗੇ ਤੁਹਾਨੂੰ ਇਦਾਂ ਦਾ ਸਵਾਲ ਹੋਰ ਇਹੀ ਐਜ਼ it as ਸਵਾਲ ਆ ਸਕਦਾ, ਉਦੋਂ ਧਿਆਨ ਰੱਖਣਾ। ਟਕਸਾਲੀ ਨਿਬੰਧ, ਤੁਸੀਂ ਕਹੋਗੇ ਕਿ ਬਾਕੀ ਨਹੀਂ, ਬਾਕੀ ਵੀ ਹੈ, ਪਰ ਪ੍ਰਿੰਸੀਪਲ ਤੇਜਾ ਸਿੰਘ ਦੀ ਇੱਕ ਵੱਖਰੀ ਪਹਿਚਾਣ ਹੈ ਉਹਨਾਂ ਦੇ ਨਿਬੰਧਾਂ ਦੀ, ਸ਼ੈਲੀ ਦੇ ਪੱਖ ਤੋਂ, ਭਾਸ਼ਾ ਦੇ ਪੱਖ ਤੋਂ, ਵਿਚਾਰ ਦੇ ਪੱਖ ਤੋਂ। ਇੱਕ ਜਿਹੜਾ ਉਹਨਾਂ ਦੇ ਨਿਬੰਧਾਂ ਦੇ ਵਿੱਚ ਖਾਸ ਸੰਤੁਲਨ ਪਾਇਆ ਜਾਂਦਾ ਹੈ ਨਾ, ਉਸ ਨੂੰ ਮੁੱਖ ਰੱਖ ਕੇ ਇਹਨੂੰ ਵਿਦਵਾਨ ਕਹਿੰਦੇ ਟਕਸਾਲੀ ਨਿਬੰਧ ਲਿਖਣ ਵਾਲਾ ਨਿਬੰਧਕਾਰ ਹੈ। ਸਵਾਲ ਨੰਬਰ ਹੁਣ ਪ੍ਰੋਫੈਸਰ ਪੂਰਨ ਸਿੰਘ ਵੀ ਹੈ, ਪਰ ਪੂਰਨ ਸਿੰਘ ਜੀ ਦੇ ਵਿੱਚ ਭਾਵੁਕਤਾ ਹੈ, ਉਹ ਇੱਕ ਵਹਾਓ 'ਚ ਚਲੇ ਜਾਂਦੇ ਆ, ਤਾਂ ਉਹਨਾਂ ਦੀ ਜਿਹੜੀ ਨਿਬੰਧਕਾਰੀ ਹੈ ਉਹ ਕਾਵਿਕਤਾ ਦਾ ਰੂਪ ਲੈ ਲੈਂਦੀ ਹੈ, ਕਾਵਿਕਤਾ ਦਾ। ਇਸੇ ਤਰ੍ਹਾਂ ਪ੍ਰੀਤਲੜੀ ਸਾਹਿਬ ਦੀ ਜਿਹੜੀ ਹੈ ਉਹਦੇ 'ਚ ਵਿਚਾਰ ਵੀ ਪ੍ਰਧਾਨ ਹੋ ਜਾਂਦੇ ਆ, ਉਹ ਜ਼ਿਆਦਾ ਲੌਜਿਕ ਵਿੱਚ ਚਲੇ ਜਾਂਦੇ ਆ, ਜ਼ਿਆਦਾ ਤਰਕ ਨਾਲ ਸੋਚਦੇ ਆ, ਤੇ ਇਦਾਂ ਕਰਕੇ ਉਹ ਆਪਣੇ ਤਰੀਕੇ ਦੀ ਆ ਉਹਨਾਂ ਦੀ, ਪ੍ਰੀਤਲੜੀ ਸਾਹਿਬ ਦੀ। ਸੋ ਇਸ ਤਰ੍ਹਾਂ ਸਵਾਲ ਨੰਬਰ ਤੇਰਾਂ, ਪੰਜਾਬੀ ਦੇ ਕਿਸ ਨਿਬੰਧਕਾਰ ਨੂੰ ਲੇਖਕਾਂ ਦੇ ਪੋਤੜੇ ਧੋਣ ਵਾਲੀ ਦਾਈ ਕਿਹਾ ਜਾਂਦਾ? ਬੜੇ ਪਿਆਰੇ ਸਵਾਲ, ਇਦਾਂ ਦੇ ਸਵਾਲ ਦੇਖੋ ਸਿੱਧੇ ਪੇਪਰ ਵਾਲੇ। ਇੱਕ ਚੀਜ਼ ਮੈਂ ਜ਼ਰੂਰ ਕਹਿ ਦੇਵਾਂ ਤੁਹਾਨੂੰ, ਜਿਹੜੇ ਦੋਸਤ master cadre ਦੀ ਤਿਆਰੀ ਕਰ ਰਹੇ ਨਾ, ਉਹ ਜ਼ਰੂਰ ਇਸ ਨੂੰ ਫੋਲੋ ਕਰਨ, ਕਿਉਂਕਿ ਇਹ ਸਾਰੇ ਲੇਖਕ ਸਾਂਝੇ ਨੇ ਔਰ ਇਹੀ ਤੁਹਾਨੂੰ ਵਾਰ-ਵਾਰ ਸਵਾਲ ਪੇਪਰ ਦੇ ਵਿੱਚ ਰਿਪੀਟ ਹੁੰਦੇ ਆ। ਡਾਕਟਰ ਮੋਹਨ ਸਿੰਘ ਦੀਵਾਨਾ, ਮੰਮਾ ਹੈ ਜੀ, ਡਾਕਟਰ ਮੋਹਨ ਸਿੰਘ ਦੀਵਾਨਾ ਨੇ ਕਿਹਾ, ਅੱਛਾ ਪੰਜਾਬੀ ਦੇ ਕਿਸ, ਹਾਂ ਮੋਹਨ ਸਿੰਘ ਦੀਵਾਨਾ, ਵੈਸੇ ਇੱਥੇ ਆਪਸ਼ਨ ਜ਼ਿਆਦਾ ਢੁਕਵੀਂ ਨਹੀਂ ਹੈ, ਅੰਮ੍ਰਿਤਾ ਪ੍ਰੀਤਮ, ਤੇਜਾ ਸਿੰਘ, ਨਾਨਕ ਸਿੰਘ, ਕਿਉਂਕਿ ਉਹ ਐਜ਼ ਬਤੌਰ ਇਹ ਆਲੋਚਕ ਵਿਚਰੇ ਡਾਕਟਰ ਮੋਹਨ ਸਿੰਘ ਦੀਵਾਨਾ, ਹਾਲਾਂਕਿ ਉਹਨਾਂ ਦੀ ਵਾਰਤਕ ਵੀ ਹੈ, ਤੋ ਅਸੀਂ ਅੰਮ੍ਰਿਤਾ ਪ੍ਰੀਤਮ ਦੀ ਵੀ ਵਾਰਤਕ ਹੈ, ਇਹਨਾਂ ਦੀ ਜਗ੍ਹਾ ਅਸੀਂ ਬਲਵੰਤ ਗਾਰਗੀ ਰੱਖ ਸਕਦੇ ਹਾਂ, ਬਲਵੰਤ ਗਾਰਗੀ, ਹਾਂਜੀ। ਤੋ ਇਹਦੀ ਤਾਂ ਆਪਸ਼ਨ ਇੱਥੇ ਤੇਜਾ ਸਿੰਘ ਜੀ ਹੈ। ਲੇਖਕਾਂ ਦੇ ਪੋਤੜੇ ਧੋਣ ਵਾਲੀ ਦਾਈ, ਦਾਈ ਤੋਂ ਭਾਵ ਹੈ ਕਿ ਉਹ ਜੋ ਜੰਮਦੇ ਬੱਚਿਆਂ ਦੇ ਪੋਤੜੇ ਧੋਂਦੀ ਹੈ, ਭਾਵ ਉਹਨਾਂ ਨੂੰ ਪਾਲਣ ਵਿੱਚ ਮਦਦ ਕਰਦੀ ਹੈ। ਇਸ ਤਰ੍ਹਾਂ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਨਵੇਂ ਲੇਖਕਾਂ ਦੇ ਪੋਤੜੇ ਧੋਣੇ, ਭਾਵ ਉਹਨਾਂ ਦੇ ਮੁੱਖ ਬੰਦ ਲਿਖ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਜਨਮ ਸਮੇਂ ਉਹਨਾਂ ਦੀ ਮਦਦ ਕੀਤੀ ਵੀ ਅੱਗੇ ਹੋਵੋ, ਹੋਰ ਵਧੋ, ਵਧੀਆ ਲਿਖੋ। ਹਾਂਜੀ, ਪ੍ਰਿੰਸੀਪਲ ਤੇਜਾ ਸਿੰਘ ਜੀ ਕਿਸ ਸੰਸਥਾ ਦੇ ਮੁਖੀ ਵੀ ਰਹੇ?
Khalsa college Amritsar Sahib, Khalsa college Lahore, Mohindra college Patiala, ਇਹ ਸਾਰੇ ਹੀ ਠੀਕ ਹੈ। ਵੈਸੇ ਉਹ ਹੈ ਕਿ ਇਦਾਂ ਦਾ ਸਵਾਲ ਹੋਰ ਆ ਸਕਦਾ ਤੁਹਾਨੂੰ ਕਿ ਉਹਨਾਂ ਨੇ ਪ੍ਰਿੰਸੀਪਲੀ ਕਿੱਥੇ ਕਿੱਥੇ ਕੀਤੀ। ਖਾਲਸਾ ਕਾਲਜ ਮੁੰਬਈ ਕੀਤੀ, ਉਸ ਤੋਂ ਬਾਅਦ ਮਹਿੰਦਰਾ ਕਾਲਜ ਆ ਗਏ, ਉਹਦਾ ਤਾਂ ਜ਼ਿਕਰ ਇੱਥੇ ਆ ਗਿਆ। ਤੀਜਾ ਉਹ ਭਾਸ਼ਾ ਵਿਭਾਗ ਦੇ ਮੇਰਾ ਖਿਆਲ ਡਾਇਰੈਕਟਰ ਵੀ ਰਹੇ, ਠੀਕ ਹੈ। ਉਹ ਆਪਦਾ ਮਾੜਾ ਜਿਹਾ ਧਿਆਨ ਰੱਖ ਲਿਓ, ਦੇਖ ਲਿਓ। ਜਿਨ੍ਹਾਂ ਨੇ ਹੁਣ ਥਿਊਰੀ ਪੜ੍ਹੀ ਹੋਗੀ ਉਹਨਾਂ ਦਾ ਤਾਂ ਕਲੀਅਰ ਹੋਊਗਾ, ਤੇ ਵੈਸੇ ਤਾਂ ਇਹ ਹੈ ਕਿ ਥਿਊਰੀ ਪੜ੍ਹਨੀ ਜ਼ਰੂਰੀ ਹੈ। ਹਾਂਜੀ, ਤੇਜਾ ਸਿੰਘ ਜੀ ਕਿਸ ਸੰਸਥਾ ਦੇ ਮੁਖੀ? ਮਹਿੰਦਰਾ ਕਾਲਜ ਪਟਿਆਲਾ। ਸਵਾਲ ਨੰਬਰ ਪੰਦਰਾਂ, ਪ੍ਰਿੰਸੀਪਲ ਤੇਜਾ ਸਿੰਘ ਜੀ ਦੇ ਬਚਪਨ ਦਾ ਨਾਮ ਕੀ ਹੈ? ਤੇਜ ਕੁਮਾਰ, ਤੇਜ ਰਾਮ, ਤੇਜਾ, ਕੋਈ ਠੀਕ ਨਹੀਂ। ਔਰ ਤੁਸੀਂ ਇਹ ਵੀ ਦੱਸ ਸਕਦੇ ਹੋ, ਦੋਸਤਾਂ ਨੂੰ ਕਈਆਂ ਨੂੰ ਪਤਾ ਹੋਊਗਾ ਕਿ ਕਿੰਨਾ ਦੇ ਕਹਿਣ ਤੇ, ਵੈਸੇ ਸਵਾਲ ਤਾਂ ਨਹੀਂ, ਚਲੋ ਆਮ ਜਾਣਕਾਰੀ ਜ਼ਰੂਰ ਹੈ ਕਿ ਉਹਨਾਂ ਨੇ ਫਿਰ ਅੰਮ੍ਰਿਤ ਛਕ ਕੇ ਸਿੰਘ ਸੱਜ ਗਏ ਸੀ, ਸਿੱਖ ਬਣ ਗਏ ਸੀ ਅੰਮ੍ਰਿਤ ਦੀ ਦਾਤ ਲੈ ਕੇ, ਤੇ ਉਸ ਤੋਂ ਬਾਅਦ ਫਿਰ ਉਹ ਜਿਹੜੇ ਐਜ ਸਿੱਖ ਵਿਚਰੇ ਤੇ ਤੇਜਾ ਸਿੰਘ ਬਣ ਗਏ। ਪਹਿਲਾਂ ਉਹ ਤੇਜ ਰਾਮ ਸੀਗੇ, ਠੀਕ ਹੈ ਜੀ। ਐਡ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ ਸੋਲਾਂ, ਪੰਜਾਬੀ ਨਿਬੰਧਕਾਰੀ ਦਾ ਪਿਤਾਮਾ ਕਿਹੜਾ ਨਿਬੰਧਕਾਰ ਹੈ? ਯਾਦ ਰੱਖੋ, ਉਹਨਾਂ ਦੀ ਦੇਣ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਨਿਬੰਧਕਾਰੀ ਦਾ ਪਿਤਾਮਾ ਕਿਹਾ ਜਾਂਦਾ, ਕਿਉਂਕਿ ਇਹ ਮੁੱਢਲੇ ਨੇ। ਪ੍ਰੀਤਲੜੀ ਸਾਹਿਬ ਇਹਨਾਂ ਤੋਂ ਬਾਅਦ ਐਕਟਿਵ ਹੁੰਦੇ ਨੇ। ਹੋ ਸਕ ਮਤਲਬ ਇਹ ਹੈ ਤਾਂ ਸਮਕਾਲੀ, ਹੋ ਸਕਦਾ ਇਹਨਾਂ ਤੋਂ ਪ੍ਰਭਾਵਿਤ ਵੀ ਹੋਣ ਇਹਨਾਂ ਦੀ ਰਚਨਾ ਤੋਂ। ਇਹਨਾਂ ਤੋਂ ਪਹਿਲਾਂ ਪ੍ਰੋਫੈਸਰ ਪੂਰਨ ਸਿੰਘ ਲਿਖ ਚੁੱਕੇ ਸੀ ਖੁੱਲੇ ਲੇਖ, ਪਰ ਪ੍ਰੋਫੈਸਰ ਪੂਰਨ ਸਿੰਘ ਮੁੱਖ ਤੌਰ ਤੇ ਕਵੀ ਵਜੋਂ ਹੀ ਪਹਿਚਾਣੇ ਜਾਂਦੇ ਆ। ਗੁਰਬਖਸ਼ ਸਿੰਘ ਪ੍ਰੀਤਲੜੀ ਬਾਅਦ ਵਿੱਚ ਆਉਂਦੇ। ਇਸੇ ਪ੍ਰਿੰਸੀਪਲ ਤੇਜਾ ਸਿੰਘ ਜੀ ਹੈ, ਉਹਨਾਂ ਨੂੰ ਬਜ਼ੁਰਗ ਕਹਿੰਦੇ ਨੇ ਕਿਉਂਕਿ ਉਹਨਾਂ ਦੇ ਲੇਖ ਅੱਜ ਵੀ ਪੜ੍ਹ ਕੇ ਦੇਖੋ, ਗੰਗਾ ਦੀਨ, ਪ੍ਰੀਤਮ ਸਿੰਘ ਦਾ ਸੁਭਾਅ, ਗੁਰੂ ਨਾਨਕ ਦਾ ਦੇਸ਼ ਪਿਆਰ, ਸੱਭਿਆਚਾਰਾਂ ਦਾ ਮੇਲ, ਪੰਜਾਬੀ ਵਿੱਚ ਕਾਫੀ, ਨਵੀਆਂ ਸੋਚਾਂ, ਹੱਸਣਾ ਤੇ ਕੂਕਣਾ, ਇਹ ਸਾਰੇ ਉਹਨਾਂ ਦੇ ਨਿਬੰਧ ਹੈ ਜਿਹੜੇ ਮੈਂ ਬੋਲ ਦਿੱਤੇ ਵੀ ਤੁਹਾਡੇ ਸਾਰੇ ਸਵਾਲ ਬਣਾ ਲਿਓ। ਤੋ ਉਹਨਾਂ ਦੇ ਅੱਜ ਵੀ ਨਵੇਂ ਨਰੋਏ ਹੈ, ਹਲਕੇ ਫੁਲਕੇ ਸਧਾਰਨ ਵਿਸ਼ਿਆਂ ਤੇ ਸਧਾਰਨ ਲੋਕਾਂ ਬਾਰੇ ਉਹਨਾਂ ਨੇ ਬਹੁਤ ਸੋਹਣੀ ਭਾਸ਼ਾ 'ਚ, ਸਰਲ ਤੇ ਸਪਸ਼ਟ ਭਾਸ਼ਾ 'ਚ ਨਿਬੰਧਕਾਰੀ ਕੀਤੀ ਹੈ। ਇਦਾਂ ਦੇ ਹੋਰ ਸਵਾਲ ਪੜ੍ਹਨ ਵਾਸਤੇ ਜੁੜੋ ਸਾਡੇ ਚੈਨਲ ਨਾਲ, ਸਬਸਕ੍ਰਾਈਬ ਕਰ ਲਓ। ਕਿਸੇ ਨੇ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਤੁਸੀਂ WhatsApp ਕਰਕੇ ਵੀ ਪੁੱਛ ਸਕਦੇ ਹੋ। ਪੰਜਾਬੀ ਸਾਹਿਤ ਦੀ ਪਹਿਲੀ ਸਵੈ ਜੀਵਨੀ ਲਿਖਣ ਵਾਲਾ ਲੇਖਕ ਕੌਣ ਹੈ? ਕਿਹੜਾ ਲੇਖਕ ਹੈ ਜਿਸ ਨੇ ਪੰਜਾਬੀ ਸਾਹਿਤ ਦੀ ਪਹਿਲੀ ਸਵੈ ਜੀਵਨੀ ਲਿਖਣ ਦਾ ਜਿਸ ਨੂੰ ਮਾਣ ਪ੍ਰਾਪਤ ਹੋਇਆ? ਹੁਣ ਦੇਖੋ, ਦੂਜੇ ਤਰੀਕੇ ਨਾਲ ਇਹ ਸਵਾਲ ਆ ਸਕਦਾ ਕਿ ਪੰਜਾਬੀ ਸਾਹਿਤ ਦੀ ਪਹਿਲੀ ਸਵੈ ਜੀਵਨੀ ਕਿਹੜੀ ਹੈ। ਤੀਸਰਾ ਸਵਾਲ ਇਹ ਆ ਸਕਦਾ ਕਿ ਸਵੈ ਜੀਵਨੀ ਲਿਖਣ ਦਾ ਰਿਵਾਜ ਸਾਨੂੰ ਕਿੱਥੋਂ ਪਿਆ? ਪੱਛਮੀ ਸਾਹਿਤ ਤੋਂ। ਠੀਕ ਹੈ, ਛੋਟੇ ਛੋਟੇ ਸਵਾਲ ਹੈ, ਇਦਾਂ ਦੇ ਆਪ ਸਵਾਲ ਵੀ ਆਪਾਂ ਬਣਾਉਣੇ ਆ, ਸੋਚਣਾ ਹੈ ਉਹਨਾਂ ਬਾਰੇ ਤੇ ਉਹ ਕਿੰਨੇ ਭਾਗਾਂ 'ਚ ਹੈ। ਸਵੈ ਜੀਵਨੀ ਦੀ ਪੂਰੀ ਨੌਲੇਜ ਹੋਣੀ ਚਾਹੀਦੀ ਕਿਉਂਕਿ ਸਿਲੇਬਸ 'ਚ ਹੈ ਤੇ master cadre ਬਾਰੇ ਤਾਂ ਜ਼ਰੂਰ ਧਿਆਨ ਰੱਖਣ, ਅੰਦਰੋਂ ਸਵਾਲ ਆਉਂਦੇ ਆ। ਹਾਂਜੀ, ਤੋਂ ਪਹਿਲੀ ਸਵੈ ਜੀਵਨੀ ਤਾਂ ਤੇਜਾ ਸਿੰਘ ਜੀ ਦੀ ਹੈ, ਬਾਕੀ ਤਾਂ ਚਲੋ ਆਪਸ਼ਨ ਪੜ੍ਹਨ ਦੀ ਲੋੜ ਹੀ ਨਹੀਂ ਹੈ।
ਹਾਂਜੀ, ਸਵਾਲ ਨੰਬਰ ਅਠਾਰਾਂ। ਹਾਂ, ਤੁਸੀਂ ਇਹ ਜ਼ਰੂਰ ਕਰ ਸਕਦੇ ਹੋ ਕਿ ਪ੍ਰੀਤ ਲੜੀ ਸਾਹਿਬ ਦੀ ਤੇ ਪ੍ਰੋਫੈਸਰ ਪੂਰਨ ਸਿੰਘ ਦੀ ਕਮੈਂਟ ਕਰਕੇ ਦੱਸ ਸਕਦੇ ਹੋ, ਜਿਨ੍ਹਾਂ ਜਿਨ੍ਹਾਂ ਨੂੰ ਪਤਾ, ਜਿਹੜੇ ਵੀ ਇਨ ਫਿਊਚਰ ਅੱਗੇ ਵੇਖਣਗੇ U G C net ਵਾਲੇ, master cadre ਵਾਲੇ, ਕਿ ਪ੍ਰਿੰਸੀਪਲ ਪੂਰਨ ਸਿੰਘ ਦੀ, ਸੌਰੀ, ਪ੍ਰੋਫੈਸਰ ਪੂਰਨ ਸਿੰਘ ਜੀ ਦੀ ਸਵੈ ਜੀਵਨੀ ਦਾ ਕੀ ਨਾਮ ਹੈ, ਕਿਸ ਭਾਸ਼ਾ ਦੇ ਵਿੱਚ ਲਿਖੀ ਹੋਈ ਹੈ ਤੇ ਉਸ ਦਾ ਅਨੁਵਾਦ ਕਿਸ ਨੇ ਪੰਜਾਬੀ ਵਿੱਚ ਕੀਤਾ। ਬਹੁਤ ਸੌਖਾ ਸਵਾਲ ਹੈ ਸਤਾਰਾਂ ਨੰਬਰ ਸਵਾਲ ਦਾ। ਗੰਗਾ ਦੀਨ ਨਿਬੰਧ ਕਿਸ ਲੇਖਕ ਦਾ? ਤੋਂ ਮੈਂ ਹੁਣੇ ਹੀ ਉਹਨਾਂ ਦੀ ਨਿਬੰਧ ਬੋਲ ਦਿੱਤੇ ਸੀ। ਇੰਪੋਰਟੈਂਟ ਨਿਬੰਧ ਜ਼ਰੂਰ ਤੁਸੀਂ ਧਿਆਨ ਰੱਖਣੇ ਆ, ਜਿਹੜੇ ਮੈਂ ਪਿੱਛੇ ਤੇਰਾਂ ਚੌਦਾਂ ਨੰਬਰ ਸਵਾਲ ਤੇ ਬੋਲੇ ਸੀਗੇ, ਨੋਟ ਕਰ ਲਿਓ। ਪ੍ਰਿੰਸੀਪਲ ਤੇਜਾ ਸਿੰਘ, ਪੂਰਨ ਸਿੰਘ, ਪ੍ਰੀਤਲੜੀ ਸਾਹਿਬ, ਇਹਦਾ ਵੀ ਉੱਤਰ ਤੇਜਾ ਸਿੰਘ ਜੀ ਹੈ। ਗੰਗਾ ਦੀਨ ਨਿਬੰਧ। ਅੱਛਾ, ਗੰਗਾ ਦੀਨ ਨਿਬੰਧ ਹੈ ਕਿਹਦੇ ਬਾਰੇ, ਉਹ ਕਿਹੜੀ ਕਿਰਤ ਕਰਦਾ ਹੈ, ਉਸ ਦੀ ਕਿਰਤ ਕੀ ਹੈ ਤੇ ਗੰਗਾ ਦੀਨ ਨਿਬੰਧ ਦੇ ਵਿੱਚ ਲੇਖਕ ਕੀ ਕਹਿਣਾ ਚਾਹੁੰਦਾ ਹੈ ਤੇ ਉਹਨੇ ਕਿਸ ਦੀ ਕਿਸ ਨਾਲ ਤੁਲਨਾ ਕੀਤੀ ਹੈ। ਇਦਾਂ ਪੜ੍ਹਨੇ ਆ ਸਵਾਲ, ਇਹਨਾਂ ਚੀਜ਼ਾਂ ਨੂੰ ਬਰੀਕੀ ਨਾਲ ਦੇਖਣਾ ਤਾਂ ਕੋਈ ਗੱਲ ਨਹੀਂ। ਹਾਂਜੀ, ਸਵਾਲ ਨੰਬਰ ਉੱਨੀ, ਆਰਸੀ ਕਿਤਾਬ ਦੇ ਕੁੱਲ ਕਿੰਨੇ ਕਾਂਡ ਹਨ? ਦਸ, ਗਿਆਰਾਂ, ਪੰਦਰਾਂ, ਚੌਦਾਂ। ਲਾਈਕ, ਸ਼ੇਅਰ, ਫੋਲੋ ਕਰ ਲਿਓ ਇਸੇ ਤਰ੍ਹਾਂ ਦੇ ਹੋਰ ਸਵਾਲ ਪੜ੍ਹਨ ਵਾਸਤੇ। ਜਿਹੜੇ ਸਵਾਲ ਵਿੱਚ ਮੈਂ ਛੱਡ ਦਿੰਨਾ, ਇਹ ਹਿੰਟ ਹੈ ਤੁਹਾਡੇ ਲਈ, ਆਪ ਮਿਹਨਤ ਕਰੋ, ਇਹਨਾਂ ਚੀਜ਼ਾਂ ਨੂੰ ਪੜ੍ਹੋ ਤੇ ਇਹ ਬਹੁਤ ਜ਼ਰੂਰੀ ਹੈ। ਕਿਵੇਂ ਲੱਗੀ ਤੁਹਾਨੂੰ ਸਾਡੀ ਮਿਹਨਤ? ਜ਼ਰੂਰ ਤੁਸੀਂ ਵਿਚਾਰ ਦੇ ਦਿਆ ਕਰੋ, ਆਪਣਾ ਕਮੈਂਟ ਜ਼ਰੂਰ ਛੱਡ ਦਿਆ ਕਰੋ ਤਾਂ ਕਿ ਸਾਡਾ ਹੌਸਲਾ ਵੱਧਦਾ ਰਹੇ। ਸਾਡੀ ਸਾਰੀ ਟੀਮ ਲਗਾਤਾਰ ਮਿਹਨਤ ਕਰ ਰਹੀ ਹੈ ਤੁਹਾਡੇ ਵਾਸਤੇ ਔਰ ਤੁਸੀਂ ਬਹੁਤ ਵਧੀਆ ਸਾਥ ਦੇ ਰਹੇ ਹੋ, ਅੱਗੇ ਵੀ ਇਸ ਤਰ੍ਹਾਂ ਬਣੇ ਰਵਾਂਗੇ। ਸੱਸਾ ਆਪਸ਼ਨ ਬਿਲਕੁਲ ਠੀਕ, ਚੌਦਾਂ। ਸਵਾਲ ਨੰਬਰ ਲਾਸਟ ਅੱਜ ਦਾ ਵੀਹ, ਵੇਲੀਆਂ ਗੱਲਾਂ ਤੇ ਗੁਸਲਖਾਨਾ ਲੇਖ ਕਿਸ ਦੇ ਹਨ? ਪ੍ਰਿੰਸੀਪਲ ਤੇਜਾ ਸਿੰਘ, ਪ੍ਰੀਤਲੜੀ, ਪ੍ਰੋਫੈਸਰ ਪੂਰਨ ਸਿੰਘ। ਉੱਤਰ ਹੈ ਜੀ ਪ੍ਰਿੰਸੀਪਲ ਤੇਜਾ ਸਿੰਘ। ਅੱਗੇ ਜਾ ਕੇ ਇਹਨਾਂ ਸਵਾਲਾਂ ਨੂੰ ਮੈਂ ਮਿਕਸ ਪੀਪੀਟੀ ਬਣਾ ਕੇ ਫਿਰ ਦੁਬਾਰਾ ਲਿਆਉਂਗਾ। ਇੱਕ ਵਾਰ ਤੁਸੀਂ ਇਹ ਪੜ੍ਹੋ, ਦੋ ਚਾਰ ਦਸ ਦਿਨ ਬਾਅਦ ਆਪਾਂ ਉਹ ਸੀਰੀਜ਼ ਸ਼ੁਰੂ ਕਰਾਂਗੇ। ਉਹਦੇ ਵਿੱਚ ਸਵਾਲ ਰਿਪੀਟ ਕਰਨ ਦਾ ਮਤਲਬ ਇਹੀ ਹੈ ਕਿ ਕੀ ਮੌਕੇ ਤੇ ਤੁਸੀਂ ਉਹ ਉੱਤਰ ਦੇ ਪਾਉਣੇ ਹੋ ਜਦੋਂ ਇਦਾਂ ਮਿਕਸ ਹੋ ਕੇ ਪੇਪਰ ਦੇ ਵਿੱਚ ਆਉਂਦੇ ਆ। ਸਵਾਲ ਪਹਿਲਾਂ ਭਾਵੇਂ ਪੜ੍ਹੇ ਹੋਣ, ਪਰ ਸਾਨੂੰ ਯਾਦ ਕਰਨ ਦਾ ਇੱਕ ਸੌਖਾ ਤਰੀਕਾ ਹੈ। ਕਲਾਸ ਪਸੰਦ ਆਈ, ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਕਰ ਦਿਓ, ਲਾਈਕ ਕਰ ਦਿਓ ਤੇ ਬਾਕੀ ਦੋਸਤਾਂ ਨਾਲ ਸਾਂਝੀ ਕਰ ਦਿਓ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇ ਤੁਸੀਂ ਕੋਈ ਟੌਪਿਕ ਪੜ੍ਹਨਾ ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਮਿਹਰਬਾਨੀ, ਰੱਬ ਰਾਖਾ।